ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਧੰਨਵਾਦ ਵੀਡੀਓ। ਅਸੀਂ ਇਹਦਾ ਇਸੇ ਤਰ੍ਹਾਂ ਵਿਰੋਧ ਕਰਾਂਗੇ। ਆਪਦੇ ਬੱਚਿਆਂ ਨੂੰ ਆਉਣ ਵਾਲੇ ਜਿਹੜਾ ਇਹ ਤੂੰ ਗੰਦੇ ਨੀਤੀਆਂ ਨੇ ਤੇਰੀਆਂ, ਸਾਡੇ ਬੱਚਿਆਂ ਦਾ ਭਵਿੱਖ ਰੋਲਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਕਦੇ ਵੀ ਰੋਲਣ ਨਹੀਂ ਦੇਵਾਂਗੇ। ਸ਼ੇਰਾਂ ਵਰਗੀ ਦਲੇਰੀ, ਲੋਹੇ ਵਰਗੀ ਜ਼ੁਬਾਨ, ਜਿੱਥੇ ਮਾਈ ਭਾਗੋ ਜਨਮੀ, ਉਹ ਧਰਤੀ ਸੀ ਮਹਾਨ। ਧਰਮ ਤੇ ਮਰਿਆਦਾ ਲਈ ਜਿੰਦ ਕਰ ਗਈ ਆਪਣੀ ਕੁਰਬਾਨ, ਜਿੰਦ ਕਰ ਗਈ ਆਪਣੀ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ।
ਹਰਦੀਪ ਸਿੰਘ ਮੁਰਦਾਬਾਦ। ਕੈਬਨਿਟ ਮੰਤਰੀ ਹਰਦੀਪ ਲਾਟੂ ਸਰਕਾਰ ਲਾਟੂ ਸਰਕਾਰ ਸਾਡੇ ਹੱਕ ਸਾਡੇ ਹੱਕ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਵਾਲੀ ਸਰਕਾਰ ਸਾਡੇ ਹੱਕ।
ਮੁਰਦਾਬਾਦ। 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 ਇੱਥੇ ਰੱਖ। ਇੱਥੇ ਰੱਖ। ਮੁਰਦਾਬਾਦ। ਇੱਥੇ ਰੱਖ।
ਸਾਡੇ ਹੱਕ।
ਇੱਥੇ ਰੱਖ।
ਨਿਕਲੋ ਬਾਹਰ ਮਕਾਨੋਂ ਸੇ, ਨਿਕਲੋ ਬਾਹਰ ਮਕਾਨੋਂ ਸੇ।
ਜੰਗ ਲੜੋ ਬੇਈਮਾਨੋਂ ਸੇ।
ਸਾਡੇ ਹੱਕ।
ਇੱਥੇ ਰੱਖ।
ਸਾਡੇ ਹੱਕ।
ਇੱਥੇ ਰੱਖ।
ਕਿਸਾਨਾਂ ਮਜ਼ਦੂਰਾਂ ਦਾ ਏਕਤਾ ਕਿਸਾਨਾਂ ਮਜ਼ਦੂਰਾਂ ਦਾ ਏਕਤਾ ਕਿਸਾਨਾਂ ਮਜ਼ਦੂਰਾਂ ਦਾ ਏਕਤਾ ਭਗਵੰਤ ਮਾਨ ਕੇਜਰੀਵਾਲ ਕੇਜਰੀਵਾਲ ਦਿੱਲੀ ਦੇ ਲਾਟੂ ਦਿੱਲੀ ਦੇ ਲਾਟੂ ਕੈਬਨਿਟ ਮੰਤਰੀ ਹਰਦੀਪ ਕੈਬਨਿਟ ਮੰਤਰੀ ਹਰਦੀਪ ਸਿੰਘ ਕੈਬਨਿਟ ਮੰਤਰੀ ਹਰਦੀਪ ਸਿੰਘ ਕੈਬਨਿਟ ਮੰਤਰੀ ਹਰਦੀਪ ਸਿੰਘ ਭਗਵੰਤ ਮਾਨ ਭਗਵੰਤ ਮਾਨ ਕੇਜਰੀਵਾਲ ਕੇਜਰੀਵਾਲ
ਜਿੰਦਾਬਾਦ। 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 ਮੁਰਦਾਬਾਦ। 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 ਮੁਰਦਾਬਾਦ।
ਕਿਹੜੀ ਚੀਜ਼ ਲਈ ਜਾਣਿਆ ਜਾਂਦਾ ਹੈ? ਪੂਰੇ ਦੇਸ਼ ਵਿੱਚ, ਪੂਰੇ ਸੰਸਾਰ ਵਿੱਚ ਆਪਣਾ ਪੰਜਾਬ ਜਾਣਿਆ ਜਾਂਦਾ ਹੈ ਸਰਦਾਰੀ ਲਈ, ਤੇ ਉਹ ਸਰਦਾਰੀ ਜ਼ਮੀਨਾਂ ਦੇ ਸਿਰ ਤੇ ਹੁੰਦੀ ਹੈ, ਨਾ ਕਿ ਪਲਾਟਾਂ ਦੇ ਸਿਰ ਤੇ। ਜਿਹੜੀ ਸਰਕਾਰ ਅੱਜ ਆਪਾਂ ਨੂੰ ਕਨਵਿੰਸ ਕਰਨਾ ਚਾਹੁੰਦੀ ਆ ਕਿ ਅਸੀਂ ਤੁਹਾਨੂੰ ਪਲਾਟ ਦੇ ਕੇ ਜਾਵਾਂਗੇ, ਤੁਸੀਂ ਆਪਦੇ ਬੱਚਿਆਂ ਨੂੰ ਵੈਲਥ ਵਿੱਚ ਪਲਾਟ ਛੱਡ ਕੇ ਜਾਓਗੇ, ਉਹਨਾਂ ਲਈ ਇਹ ਧਨ ਦੌਲਤ ਦਾ ਸਾਧਨ ਬਣੂਗਾ, ਉਹਨਾਂ ਨੂੰ ਪੁੱਛੀਏ ਕਿ ਅਸੀਂ ਕਿਉਂ ਛੱਡ ਕੇ ਜਾਈਏ ਪਲਾਟ, ਜਦੋਂ ਸਾਡੇ ਕੋਲ ਕਿੱਲਿਆਂ ਦੀ ਕਿੱਲੇ ਜ਼ਮੀਨ ਹੈ? ਐਡੇ ਟੁਕੜੇ ਦੀ ਬਜਾਏ ਅਸੀਂ ਐਡਾ ਟੁਕੜਾ ਕਿਉਂ ਦੇਵਾਂਗੇ? ਅਸੀਂ ਮੂਰਖ ਹਾਂ ਜਾਂ ਸਾਨੂੰ ਮੂਰਖ ਸਮਝਿਆ ਜਾ ਰਿਹਾ ਹੈ? ਜਿਨ੍ਹਾਂ ਲੋਕਾਂ ਨੇ ਕਿੱਲਾ ਕਿੱਲਾ ਕਰਕੇ ਜ਼ਮੀਨ ਬਣਾਈ ਹੈ, ਉਹਨਾਂ ਤੋਂ ਪੁੱਛਣ ਵਾਲਾ ਹੈ ਕਿ ਉਹਨਾਂ ਦੇ ਦਿਲ ਤੇ ਕੀ ਬੀਤਦੀ ਹੈ। ਮੈਂ ਜਦ ਅੱਜ ਵੀ ਘਰੋਂ ਆਉਂਦੀ ਹਾਂ ਧਰਨੇ ਤੇ ਬੈਠਣ, ਸਾਡੇ ਘਰੇ ਦੋ ਬਜ਼ੁਰਗ ਹੈ, ਉਹਨਾਂ ਦੀ ਅੱਖਾਂ 'ਚ ਮਜਬੂਰੀ।